ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਲਦੀ ਹੀ ਹੜ੍ਹ ਪ੍ਰਭਾਵਿਤ ਸੂਬਿਆਂ ਦਾ ਕਰਨਗੇ ਦੌਰਾ। ਪੰਜਾਬ ਸਣੇ ਸਾਰੇ ਪ੍ਰਭਾਵਿਤ ਸੂਬਿਆਂ ਦਾ ਲੈਣਗੇ ਜਾਇਜ਼ਾ। ਹੜ੍ਹ ਪੀੜਤਾਂ ਦੇ ਨਾਲ ਵੀ ਕਰਨਗੇ ਮੁਲਾਕਾਤ। ਪੰਜਾਬ, ਹਿਮਾਚਲ, ਜੰਮੂ ਕਸ਼ਮੀਰ ਤੇ ਉੱਤਰਾਖੰਡ ਹੋਏ ਨੇ ਪ੍ਰਭਾਵਿਤ। ਪੰਜਾਬ ਦੇ ਵਿੱਚ ਹੜ੍ਹਾਂ ਕਾਰਨ ਹੁਣ ਤੱਕ ਹੋ ਚੁੱਕੀਆਂ ਨੇ ਤਰਤਾਲੀ ਮੌਤਾਂ, ਵੀਹ ਹਜ਼ਾਰ ਤੋਂ ਵੱਧ ਲੋਕਾਂ ਨੂੰ ਕੀਤਾ ਜਾ ਚੁੱਕਿਆ ਰੈਸਕਿਊ। ਪੰਜਾਬ ਦੇ ਉੱਨੀ ਸੌ ਦੋ ਪਿੰਡਾਂ 'ਚ ਪਈ ਹੈ ਹੜ੍ਹਾਂ ਦੀ ਮਾਰ। ਪੰਜਾਬ ਦੇ ਵਿੱਚ ਸਭ ਤੋਂ ਜ਼ਿਆਦਾ ਜ਼ਿਲ੍ਹਿਆਂ ਦੇ ਵਿੱਚ ਪ੍ਰਭਾਵਿਤ ਗੁਰਦਾਸਪੁਰ ਦੇ ਤਿੰਨ ਸੌ ਉਨੱਤੀ ਪਿੰਡ, ਅੰਮ੍ਰਿਤਸਰ ਦੇ ਇੱਕ ਸੌ ਨੱਬੇ, ਹੁਸ਼ਿਆਰਪੁਰ ਦੇ ਇੱਕ ਸੌ ਅਠਾਹਠ, ਕਪੂਰਥਲਾ ਦੇ ਇੱਕ ਸੌ ਚੁਤਾਲੀ ਪਿੰਡ ਅਤੇ ਬਰਨਾਲਾ ਦੇ ਇੱਕ ਸੌ ਇੱਕੀ ਪਿੰਡ ਨੇ ਸ਼ਾਮਿਲ। ਜਾਨਵਰਾਂ ਦਾ ਵੱਡੇ ਪੱਧਰ ਤੇ ਹੋਇਆ ਨੁਕਸਾਨ। ਲੁਧਿਆਣਾ ਦੇ ਪਿੰਡ ਸਸਰਾਲੀ 'ਚ ਸਤਲੁਜ ਦੇ ਬੰਨ੍ਹ 'ਚ ਪਿਆ ਪਾੜ, ਪਰ ਆਰਜ਼ੀ ਬੰਨ੍ਹ ਬਣਾ ਕੇ ਰੋਕਿਆ ਗਿਆ ਸਤਲੁਜ ਦਾ ਪਾਣੀ। ਪ੍ਰਸ਼ਾਸਨ ਨੇ ਕੀਤੀ ਅਪੀਲ ਕਿ ਘਬਰਾਉਣ ਦੀ ਲੋੜ ਨਹੀਂ। ਕੱਲ੍ਹ ਤੋਂ ਹਸਪਤਾਲ ਦੇ ਵਿੱਚ ਭਰਤੀ ਨੇ ਮੁੱਖ ਮੰਤਰੀ ਭਗਵੰਤ ਮਾਨ। ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ ਦਾਖਲ ਨੇ ਮੁੱਖ ਮੰਤਰੀ ਮਾਨ। ਡਾਕਟਰਾਂ ਦੀ ਟੀਮ ਕਰ ਰਹੀ ਹੈ ਇਲਾਜ। ਤਿੰਨ ਦਿਨਾਂ ਤੋਂ ਲਗਾਤਾਰ ਬਿਮਾਰ ਚੱਲ ਰਹੇ ਨੇ ਮੁੱਖ ਮੰਤਰੀ ਭਗਵੰਤ ਮਾਨ। ਮੁੱਖ ਮੰਤਰੀ ਮਾਨ ਦੀ ਸਿਹਤ ਤੇ ਫੋਰਟਿਸ ਹਸਪਤਾਲ ਦਾ ਬਿਆਨ। ਹਸਪਤਾਲ ਨੇ ਕਿਹਾ ਕਿ ਮੁੱਖ ਮੰਤਰੀ ਦੀ ਸਿਹਤ ਦੇ ਵਿੱਚ ਹੁਣ ਕੁਝ ਸੁਧਾਰ। ਕੱਲ੍ਹ ਸੀਐਮ ਮਾਨ ਦੀ ਸਿਹਤ ਖਰਾਬ ਹੋਣ ਕਰਕੇ ਟਲੀ ਸੀ ਕੈਬਨਿਟ ਮੀਟਿੰਗ। ਹੜ੍ਹਾਂ ਨੂੰ ਲੈ ਕੇ ਸੱਦੀ ਗਈ ਸੀ ਕੈਬਨਿਟ ਮੀਟਿੰਗ। ਪਿਛਲੇ ਦਿਨਾਂ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਜਾ ਰਹੇ ਸੀ ਮੁੱਖ ਮੰਤਰੀ ਭਗਵੰਤ ਮਾਨ। ਸ਼੍ਰੀ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਗਿਆਨੀ ਰਘਬੀਰ ਸਿੰਘ ਨੇ ਪਿੰਡ ਘੋਨੇਵਾਲ ਦਾ ਕੀਤਾ ਦੌਰਾ, ਹਾਲਾਤਾਂ ਦਾ ਲਿਆ ਜਾਇਜ਼ਾ। ਸੇਵਾ ਕਰ ਰਹੀਆਂ ਸੰਗਤਾਂ ਨੂੰ ਦਿੱਤਾ ਹੌਸਲਾ ਤੇ ਸੰਗਤਾਂ ਨੂੰ ਡੀਜ਼ਲ ਦੀ ਕੀਤੀ ਗਈ ਨਕਦੀ ਸਹਾਇਤਾ। ਰਾਵੀ ਦਰਿਆ ਦੇ ਪਾਣੀ ਨੇ ਅਜਨਾਲਾ ਦੇ ਕਈ ਪਿੰਡਾਂ ਦੇ ਵਿੱਚ ਕੀਤੀ ਹੈ ਮਾਰ। ਪਾੜ ਪੂਰਨ ਦੀਆਂ ਚੱਲ ਰਹੀਆਂ ਨੇ ਲਗਾਤਾਰ ਕੋਸ਼ਿਸ਼ਾਂ। ਦੂਰੋਂ ਦੂਰੋਂ ਸੇਵਾ ਕਰਨ ਪਹੁੰਚੇ ਨੌਜਵਾਨ। ਗੁਰਦਾਸਪੁਰ ਦੇ ਕਈ ਪਿੰਡਾਂ ਦੇ ਵਿੱਚ ਪਈ ਹੈ ਹੜ੍ਹਾਂ ਦੀ ਮਾਰ। ਸ਼੍ਰੀ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਗਿਆਨੀ ਰਘਬੀਰ ਸਿੰਘ ਨੇ ਕਿਹਾ ਕਿ ਪੰਜਾਬ ਤੇ ਬਹੁਤ ਵੱਡੀ ਪਈ ਹੈ ਮਾਰ, ਪਰ ਫਿਰ ਵੀ ਪੰਜਾਬੀ ਚੜ੍ਹਦੀ ਕਲਾ 'ਚ ਨੇ। ਰਣਜੀਤ ਸਾਗਰ ਡੈਮ ਤੋਂ ਰਾਹਤ ਭਰੀ ਖਬਰ। ਰਣਜੀਤ ਸਾਗਰ ਡੈਮ 'ਚ ਘਟਿਆ ਪਾਣੀ ਦਾ ਪੱਧਰ, ਕੱਲ੍ਹ ਨਾਲੋਂ ਇੱਕ ਮੀਟਰ ਹੋਰ ਘਟਿਆ ਪਾਣੀ, ਪਰ ਅਜੇ ਵੀ ਖੁੱਲ੍ਹੇ ਨੇ ਡੈਮ ਦੇ ਸੱਤ ਫਲੱਡ ਗੇਟ। ਡੈਮਾਂ ਤੋਂ ਛੱਡੇ ਜਾ ਰਹੇ ਪਾਣੀ ਤੇ ਬੀਬੀਐਮਬੀ ਨੇ ਦਿੱਤਾ ਜਵਾਬ। ਬੀਬੀਐਮਬੀ ਨੇ ਕਿਹਾ ਕਿ ਭਾਖੜਾ ਡੈਮ 'ਚ ਘਟਿਆ ਕੁਝ ਪਾਣੀ, ਪਰ ਪੌਂਗ ਡੈਮ 'ਚ ਅਜੇ ਬਹੁਤ ਜ਼ਿਆਦਾ ਆ ਰਿਹਾ ਪਾਣੀ। ਬਿਆਸ ਦੇ ਵਿੱਚ ਇਸ ਵਾਰ ਰਿਕਾਰਡ ਤੋੜ ਆਇਆ ਪਾਣੀ, ਪਹਿਲਾਂ ਕਦੇ ਵੀ ਇੰਨਾ ਨਹੀਂ ਆਇਆ ਸੀ ਪਾਣੀ। ਬੀਬੀਐਮਬੀ ਨੇ ਕਿਹਾ ਕਿ ਜੇ ਡੈਮ ਨਾ ਹੁੰਦੇ ਤਾਂ ਜੂਨ ਤੋਂ ਹੜ੍ਹ ਆਉਣੇ ਹੋ ਜਾਂਦੇ ਸ਼ੁਰੂ। ਦੋ ਹਜ਼ਾਰ ਤੇਈ ਨਾਲੋਂ ਇਸ ਵਾਰ ਵੀਹ ਫੀਸਦੀ ਵੱਧ ਪਾਣੀ ਆਇਆ। ਸਾਲ ਦੋ ਹਜ਼ਾਰ ਤੇਈ 'ਚ ਨੌ ਇਸ਼ਾਰੀਆ ਤਰਵੰਜਾ ਕਿਊਸਿਕ ਮੀਟਰ ਆਇਆ ਪਾਣੀ। ਭਾਖੜਾ ਡੈਮ 'ਚ ਕੱਲ੍ਹ ਨਾਲੋਂ ਹੋਰ ਘਟਿਆ ਪਾਣੀ ਦਾ ਪੱਧਰ, ਖਤਰੇ ਦੇ ਨਿਸ਼ਾਨ ਤੋਂ ਕਰੀਬ ਦੋ ਫੁੱਟ ਹੇਠਾਂ ਗਿਆ ਪਾਣੀ। ਭਾਖੜਾ ਡੈਮ 'ਚ ਪਾਣੀ ਦਾ ਮੌਜੂਦਾ ਪੱਧਰ ਸੋਲਾਂ ਸੌ ਅਠੱਤਰ ਇਸ਼ਾਰੀਆ ਚੌਦਾਂ ਫੁੱਟ, ਕੱਲ੍ਹ ਇਹ ਵਾਟਰ ਲੈਵਲ ਸੋਲਾਂ ਸੌ ਅਠੱਤਰ ਇਸ਼ਾਰੀਆ ਚੁਹੱਤਰ ਫੁੱਟ ਸੀ। ਭਾਖੜਾ ਡੈਮ 'ਚ ਖਤਰੇ ਦਾ ਨਿਸ਼ਾਨ ਸੋਲਾਂ ਸੌ ਅੱਸੀ ਫੁੱਟ। ਮੀਂਹ ਨਾ ਪੈਣ ਕਰਕੇ ਸਾਰੇ ਡੈਮਾਂ 'ਚ ਘਟ ਰਿਹਾ ਪਾਣੀ।
ਸਤਲੁਜ ਦੇ ਪਾਣੀ 'ਚ ਡੁੱਬੀ ਭਾਰਤ ਪਾਕਿਸਤਾਨ ਦੀ ਸਰਹੱਦ, ਦੋਵੇਂ ਪਾਸੇ ਦੀਆਂ ਚੌਂਕੀਆਂ ਪਾਣੀ 'ਚ ਡੁੱਬੀਆਂ। ਸਰਹੱਦ ਤੇ ਬੰਨ੍ਹ ਬਚਾਉਣ ਲਈ ਜੰਗੀ ਯਤਨ ਜਾਰੀ। ਦੂਜੇ ਪਾਸੇ ਪਾਕਿਸਤਾਨ ਵਿੱਚ ਵੀ ਸਤਲੁਜ ਦਾ ਕਹਿਰ ਲਗਾਤਾਰ ਜਾਰੀ, ਉੱਥੇ ਦੀਆਂ ਚੌਂਕੀਆਂ ਵੀ ਸਤਲੁਜ ਦੀ ਚਪੇਟ ਦੇ ਵਿੱਚ ਆਈਆਂ। ਵੱਖ-ਵੱਖ ਜ਼ਿਲ੍ਹਿਆਂ ਅਤੇ ਪਿੰਡਾਂ ਤੋਂ ਨੌਜਵਾਨ ਮਿੱਟੀ ਨਾਲ ਭਰ ਕੇ ਲਿਆ ਰਹੇ ਨੇ ਟਰਾਲੀਆਂ, ਬੰਨ੍ਹ ਦੇ ਕਿਨਾਰਿਆਂ ਨੂੰ ਕਰ ਰਹੇ ਨੇ ਮਜ਼ਬੂਤ। ਮਿੱਟੀ ਦੇ ਬੈਗ ਬੰਨ੍ਹ ਕੇ ਕਿਨਾਰਿਆਂ ਤੇ ਲਗਾਏ ਜਾ ਰਹੇ ਅਤੇ ਪਾਣੀ ਰਿਸਣ ਵਾਲੀਆਂ ਥਾਵਾਂ ਨੂੰ ਕੀਤਾ ਜਾ ਰਿਹਾ ਪੂਰਾ। ਪੰਜਾਬ ਦੇ ਹੜ੍ਹਾਂ ਤੇ ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਦਾ ਵੱਡਾ ਬਿਆਨ, ਗੈਰ ਕਾਨੂੰਨੀ ਮਾਈਨਿੰਗ ਦੱਸਿਆ ਹੜ੍ਹਾਂ ਦਾ ਮੁੱਖ ਕਾਰਨ। ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਬੋਲੇ, ਗੈਰ ਕਾਨੂੰਨੀ ਮਾਈਨਿੰਗ ਕਾਰਨ ਕਮਜ਼ੋਰ ਹੋਏ ਬੰਨ੍ਹ, ਮਾਈਨਿੰਗ ਕਾਰਨ ਕਮਜ਼ੋਰ ਬੰਨ੍ਹ ਬਣੇ ਹੜ੍ਹ ਤਰਾਸਦੀ ਦਾ ਵੱਡਾ ਕਾਰਨ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਇਸ ਕਰਕੇ ਪਿੰਡਾਂ ਦੇ ਵਿੱਚ ਹੋਇਆ ਪਾਣੀ ਦਾਖਲ। ਹੁਣ ਉਹਨਾਂ ਢਾਂਚਿਆਂ ਨੂੰ ਮਜ਼ਬੂਤ ਕਰਨਾ ਬਹੁਤ ਜ਼ਰੂਰੀ ਤਾਂ ਜੋ ਭਵਿੱਖ ਵਿੱਚ ਪੰਜਾਬ ਨੂੰ ਬਚਾਇਆ ਜਾ ਸਕੇ। ਉਹਨਾਂ ਨੇ ਕਿਹਾ ਕਿ ਪੰਜਾਬ ਵਿੱਚ ਇਸ ਸਮੇਂ ਹੜ੍ਹ ਵਰਗੀ ਸਥਿਤੀ, ਹਜ਼ਾਰਾਂ ਏਕੜ ਫਸਲ ਹੋ ਗਈ ਹੈ ਤਬਾਹ ਅਤੇ ਕਿਸਾਨ ਡੂੰਘੀ ਮੁਸੀਬਤ ਵਿੱਚ ਨੇ। ਉਹਨਾਂ ਨੇ ਦਿੱਤਾ ਭਰੋਸਾ ਕਿ ਇਸ ਘੜੀ ਵਿੱਚ ਕੇਂਦਰ ਸਰਕਾਰ ਪੰਜਾਬ ਦੇ ਲੋਕਾਂ ਅਤੇ ਕਿਸਾਨਾਂ ਦੇ ਨਾਲ ਮਜ਼ਬੂਤੀ ਨਾਲ ਖੜੀ। ਕੇਂਦਰੀ ਮੰਤਰੀ ਨੇ ਕਿਹਾ ਕਿ ਉਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਪੰਜਾਬ ਦੇ ਹੋਏ ਨੁਕਸਾਨ ਦੀ ਸੌਂਪਣਗੇ ਰਿਪੋਰਟ, ਪਰ ਕੇਂਦਰ ਸਰਕਾਰ ਇਸ ਸੰਕਟ ਵਿੱਚੋਂ ਨਿਕਲਣ ਲਈ ਕੋਈ ਕਸਰ ਨਹੀਂ ਛੱਡੇਗੀ। ਇਸੇ ਨਾਲ ਹੀ ਰਾਜ ਸਰਕਾਰ ਨੂੰ ਵੀ ਜ਼ਮੀਨੀ ਪੱਧਰ ਤੇ ਪੂਰੀ ਗੰਭੀਰਤਾ ਦੇ ਨਾਲ ਕਰਨਾ ਪਵੇਗਾ ਕੰਮ। ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਜਾ ਰਹੇ ਨੇ ਸਿਆਸੀ ਆਗੂ। ਆਮ ਆਦਮੀ ਪਾਰਟੀ ਦੇ ਮੰਤਰੀ ਤੇ ਆਪ ਆਗੂ ਲਗਾਤਾਰ ਹੜ੍ਹ ਪੀੜਤਾਂ ਦੇ ਨਾਲ ਕਰ ਰਹੇ ਨੇ ਮੁਲਾਕਾਤ। ਮੰਤਰੀ ਹਰਦੀਪ ਸਿੰਘ ਮੁੰਡੀਆਂ ਨੇ ਲੁਧਿਆਣਾ ਦੇ ਸਸਰਾਲੀ ਪਿੰਡ ਦਾ ਕੀਤਾ ਦੌਰਾ। ਸਤਲੁਜ ਦਰਿਆ ਨੇ ਸਸਰਾਲੀ ਪਿੰਡ ਨੇੜੇ ਬੰਨ੍ਹ ਨੂੰ ਢਾਹਿਆ। ਮੰਤਰੀ ਮੁੰਡੀਆਂ ਨੇ ਸਸਰਾਲੀ ਪਿੰਡ ਦਾ ਲਿਆ ਜਾਇਜ਼ਾ। ਇਸ ਮੌਕੇ ਮੰਤਰੀ ਨੇ ਕਿਹਾ ਕਿ ਲੋਕਾਂ ਨੂੰ ਸੁਚੇਤ ਰਹਿਣ ਦੀ ਲੋੜ। ਉਧਰ ਡੇਰਾ ਬਾਬਾ ਨਾਨਕ ਦੇ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਵਿੱਚ ਪਹੁੰਚੇ ਸੀ ਮੰਤਰੀ ਅਮਨ ਅਰੋੜਾ। ਉਹਨਾਂ ਦੇ ਨਾਲ ਐਮਪੀ ਸੰਜੇ ਸਿੰਘ ਅਤੇ ਮੰਤਰੀ ਹਰਭਜਨ ਸਿੰਘ ਈਟੀਓ ਵੀ ਰਹੇ ਨਾਲ ਮੌਜੂਦ। ਮੰਤਰੀ ਅਮਨ ਅਰੋੜਾ ਨੇ ਕਿਹਾ ਕਿ ਹੜ੍ਹ ਪੀੜਤਾਂ ਦੀ ਮਦਦ ਲਈ ਸਾਡੀ ਸਰਕਾਰ ਪੱਬਾਂ ਭਾਰ। ਉਧਰ ਮੰਤਰੀ ਲਾਲਜੀਤ ਸਿੰਘ ਭੁੱਲਰ ਵੀ ਰਾਹਤ ਕਾਰਜਾਂ ਦੇ ਵਿੱਚ ਨੇ ਸਰਗਰਮ। ਮੰਤਰੀ ਭੁੱਲਰ ਨੇ ਕਿਹਾ ਕਿ ਹਲਕਾ ਪੱਟੀ ਦੇ ਪਿੰਡ ਭਾਊਵਾਲ ਵਿਖੇ ਰਾਹਤ ਕੈਂਪ ਕੀਤਾ ਸ਼ੁਰੂ। ਹੜ੍ਹ ਪੀੜਤਾਂ ਦੀ ਮਦਦ ਲਈ ਕੈਂਪ ਕੀਤਾ ਸ਼ੁਰੂ। ਰਾਸ਼ਨ, ਪੀਣ ਯੋਗ ਪਾਣੀ, ਦਵਾਈਆਂ ਅਤੇ ਪਸ਼ੂਆਂ ਦੇ ਚਾਰੇ ਦਾ ਕੀਤਾ ਗਿਆ ਪ੍ਰਬੰਧ। ਕੋਈ ਵੀ ਲੋੜਵੰਦ ਵਿਅਕਤੀ ਇੱਥੋਂ ਜ਼ਰੂਰਤ ਦਾ ਸਮਾਨ ਪ੍ਰਾਪਤ ਕਰ ਸਕਦਾ। ਉਧਰ ਐਮਐਲਏ ਕੁਲਦੀਪ ਸਿੰਘ ਧਾਲੀਵਾਲ ਵੀ ਲਗਾਤਾਰ ਰਾਹਤ ਕਾਰਜਾਂ ਦੇ ਵਿੱਚ ਜੁਟੇ, ਹੜ੍ਹ ਪੀੜਤਾਂ ਨਾਲ ਲਗਾਤਾਰ ਕਰ ਰਹੇ ਨੇ ਮੁਲਾਕਾਤ। ਐਮਐਲਏ ਧਾਲੀਵਾਲ ਨੇ ਹਰਿਆਣਾ ਅਤੇ ਰਾਜਸਥਾਨ ਦਾ ਵੀ ਕੀਤਾ ਧੰਨਵਾਦ। ਧਾਲੀਵਾਲ ਨੇ ਕਿਹਾ ਕਿ ਹਰਿਆਣਾ ਅਤੇ ਰਾਜਸਥਾਨ ਦੇ ਭਰਾਵਾਂ ਤੇ ਬਹੁਤ ਮਾਣ, ਮੇਰੀ ਇੱਕ ਅਪੀਲ ਤੇ ਮਦਦ ਲਈ ਕਈ ਟਰੱਕ ਟਰਾਲੀਆਂ ਭੇਜੀਆਂ। ਅੱਜ ਵੀ ਕਰਨਾਲ ਹਰਿਆਣਾ ਤੋਂ ਕੁਝ ਭਰਾ ਮਦਦ ਲੈ ਕੇ ਆਏ। ਭਾਵੇਂ ਉੱਥੋਂ ਦੀ ਸਰਕਾਰ ਸਾਡੀ ਨਾ ਸੁਣੇ, ਪਰ ਲੋਕਾਂ ਦਾ ਦਿਲ ਪੰਜਾਬ ਲਈ ਧੜਕਦਾ। ਹੜ੍ਹ ਪੀੜਤਾਂ ਦੀ ਮਦਦ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸੰਗਤ ਨੂੰ ਕੀਤੀ ਅਪੀਲ, ਵਿੱਤੀ ਮਦਦ ਭੇਜਣ ਲਈ ਅਕਾਊਂਟ ਨੰਬਰ ਕੀਤੇ ਜਾਰੀ। ਐਸਜੀਪੀਸੀ ਨੇ ਹੜ੍ਹ ਕਾਰਜਾਂ ਲਈ ਇੱਕ ਕਰੋੜ ਰੁਪਏ ਦਾ ਚੈੱਕ ਕੀਤਾ ਜਾਰੀ। ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਕਿਹਾ ਕਿ ਜਲਦ ਹੀ ਰਾਹਤ ਫੰਡ 'ਚੋਂ ਹੋਰ ਇੱਕ ਕਰੋੜ ਰੁਪਏ ਦਾ ਦਿੱਤਾ ਜਾਵੇਗਾ ਚੈੱਕ।
ਲੋੜਵੰਦਾਂ ਤੱਕ ਪਹੁੰਚਾ ਰਹੇ ਹਾਂ ਹਰ ਸੰਭਵ ਮਦਦ। ਹੜ੍ਹਾਂ ਨੇ ਲੋਕਾਂ ਦੀ ਜ਼ਿੰਦਗੀ ਕੀਤੀ ਹੈ ਪ੍ਰਭਾਵਿਤ। ਐਸਜੀਪੀਸੀ ਨੇ ਸੰਗਤਾਂ ਨੂੰ ਸਹਿਯੋਗ ਕਰਨ ਦੀ ਕੀਤੀ ਅਪੀਲ। ਸ਼੍ਰੋਮਣੀ ਕਮੇਟੀ ਵੱਲੋਂ ਲਗਾਤਾਰ ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ ਪਹੁੰਚਾਈਆਂ ਜਾ ਰਹੀਆਂ ਨੇ ਰਾਹਤ ਸੇਵਾਵਾਂ। ਉੱਥੇ ਹੀ ਪਸ਼ੂਆਂ ਲਈ ਚਾਰੇ ਦਾ ਵੀ ਕੀਤਾ ਜਾ ਰਿਹਾ ਵਿਸ਼ੇਸ਼ ਪ੍ਰਬੰਧ। ਇਸੇ ਨਾਲ ਹੀ ਸ਼੍ਰੋਮਣੀ ਕਮੇਟੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਸਰਕਾਰਾਂ ਤੇ ਚੁੱਕੇ ਸਵਾਲ, ਕਿਹਾ ਸਰਕਾਰਾਂ ਦਾ ਫਰਜ਼ ਤਾਂ ਹਰ ਆਮ ਨਾਗਰਿਕ ਦੀ ਸਹਾਇਤਾ ਅਤੇ ਲੋੜ ਅਨੁਸਾਰ ਪ੍ਰਬੰਧ ਕਰਨ ਦਾ ਹੁੰਦਾ, ਸਰਕਾਰ ਨੂੰ ਪਹਿਲਾਂ ਤੋਂ ਹੀ ਕਰਨੇ ਚਾਹੀਦੇ ਸੀ ਪ੍ਰਬੰਧ। ਹਲਕਾ ਘਨੌਰ 'ਚ ਵੀ ਹਾਲਾਤ ਹੋਏ ਖਰਾਬ, ਘੱਗਰ ਦਰਿਆ ਦਾ ਪਾਣੀ ਘਰਾਂ 'ਚ ਵੜਿਆ। ਘੱਗਰ ਦੇ ਨੇੜਲੇ ਪਿੰਡਾਂ 'ਚ ਭਰਿਆ ਪਾਣੀ, ਹੜ੍ਹ ਪੀੜਤਾਂ ਤੱਕ ਪਹੁੰਚਾਈ ਜਾ ਰਹੀ ਹੈ ਰਾਹਤ ਸਮੱਗਰੀ। ਹਜ਼ਾਰਾਂ ਏਕੜ ਫਸਲ ਹੋਈ ਹੈ ਤਬਾਹ। ਪਟਿਆਲਾ 'ਚ ਵੀ ਪਾਣੀ ਦੀ ਮਾਰ, ਪਟਿਆਲਾ ਤੇ ਘਨੌਰ 'ਚ ਘੱਗਰ ਦੀ ਮਾਰ, ਕਈ ਪਿੰਡਾਂ 'ਚ ਵੜਿਆ ਪਾਣੀ। ਪਟਿਆਲਾ 'ਚ ਤਿੰਨ ਨਦੀਆਂ ਖਤਰੇ ਦੇ ਨਿਸ਼ਾਨ ਤੇ, ਘੱਗਰ, ਮਾਰਕੰਡਾ ਤੇ ਟਾਂਗਰੀ ਨੇ ਧਾਰਿਆ ਭਿਆਨਕ ਰੂਪ। ਤਿੰਨੇ ਨਦੀਆਂ ਖਤਰੇ ਦੇ ਨਿਸ਼ਾਨ ਤੋਂ ਪਾਰ, ਖਤਰੇ ਦੇ ਨਿਸ਼ਾਨ ਤੋਂ ਇੱਕ ਫੁੱਟ ਉੱਪਰ ਘੱਗਰ ਤੇ ਮਾਰਕੰਡਾ, ਖਤਰੇ ਦੇ ਨਿਸ਼ਾਨ ਤੋਂ ਕਰੀਬ ਤਿੰਨ ਫੁੱਟ ਉੱਪਰ ਟਾਂਗਰੀ ਨਦੀ। ਹੁਣ ਤੱਕ ਪਟਿਆਲਾ ਦੇ ਕਈ ਪਿੰਡ ਪਾਣੀ ਦੀ ਮਾਰ ਹੇਠ ਅਤੇ ਕਈ ਪਿੰਡਾਂ ਦੇ ਵਿੱਚ ਹੜ੍ਹਾਂ ਦਾ ਬਣਿਆ ਖਤਰਾ। ਆਮ ਆਦਮੀ ਪਾਰਟੀ ਦੇ ਐਮਪੀ ਮਲਵਿੰਦਰ ਸਿੰਘ ਕੰਗ ਨੇ ਕੇਂਦਰ ਸਰਕਾਰ ਤੋਂ ਮੰਗਿਆ ਫੰਡ। ਐਮਪੀ ਮਲਵਿੰਦਰ ਸਿੰਘ ਕੰਗ ਨੇ ਪੰਜਾਬ ਲਈ ਰਾਹਤ ਫੰਡ ਦੀ ਕੀਤੀ ਮੰਗ, ਦੋ ਸਾਲਾਂ ਲਈ ਜੀਐਸਟੀ ਛੋਟ ਕਰਨ ਦੀ ਵੀ ਕੀਤੀ ਅਪੀਲ। ਐਮਪੀ ਮਲਵਿੰਦਰ ਸਿੰਘ ਕੰਗ ਬੋਲੇ, ਬਿਹਾਰ ਤੇ ਆਂਧਰਾ ਪ੍ਰਦੇਸ਼ ਨੂੰ ਅਠਵੰਜਾ ਹਜ਼ਾਰ ਕਰੋੜ ਦਾ ਦਿੱਤਾ ਫੰਡ, ਪੰਜਾਬ ਵੀ ਇਸ ਦੁੱਖ ਦੀ ਘੜੀ 'ਚ ਬਰਾਬਰ ਦਾ ਰੱਖਦਾ ਹੱਕ। ਗਿਆਨੀ ਹਰਪ੍ਰੀਤ ਸਿੰਘ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਲਿਖੀ ਚਿੱਠੀ, ਪੰਜਾਬ ਦੇ ਮੌਜੂਦਾ ਹਾਲਾਤਾਂ ਬਾਰੇ ਕਰਵਾਇਆ ਜਾਣੂ। ਪੰਜਾਬ ਲਈ ਹਾਲਾਤਾਂ ਨੂੰ ਵੇਖਦਿਆਂ ਇੱਕ ਵੱਡੇ ਆਰਥਿਕ ਪੈਕੇਜ ਦੀ ਕੀਤੀ ਮੰਗ। ਗਿਆਨੀ ਹਰਪ੍ਰੀਤ ਸਿੰਘ ਨੇ ਚਿੱਠੀ ਵਿੱਚ ਲਿਖਿਆ ਕਿ ਸਤਾਰਾਂ ਅਗਸਤ ਤੋਂ ਸ਼ੁਰੂ ਹੋਏ ਹੜ੍ਹਾਂ ਨੇ ਪੰਜਾਬ ਦੇ ਤਕਰੀਬਨ ਪੰਦਰਾਂ ਸੌ ਪਿੰਡਾਂ ਅਤੇ ਤਿੰਨ ਲੱਖ ਲੋਕਾਂ ਨੂੰ ਕੀਤਾ ਪ੍ਰਭਾਵਿਤ। ਰਾਵੀ, ਬਿਆਸ ਅਤੇ ਸਤਲੁਜ ਦਰਿਆਵਾਂ ਵਿੱਚ ਆਏ ਹੜ੍ਹਾਂ ਕਾਰਨ ਲੱਖਾਂ ਏਕੜ ਖੇਤੀਬਾੜੀ ਜ਼ਮੀਨ ਪਾਣੀ ਵਿੱਚ ਡੁੱਬੀ। ਇਸ ਤਬਾਹੀ ਨੇ ਫਸਲਾਂ, ਪਸ਼ੂਆਂ ਅਤੇ ਬੁਨਿਆਦੀ ਢਾਂਚੇ ਨੂੰ ਪਹੁੰਚਾਇਆ ਭਾਰੀ ਨੁਕਸਾਨ। ਗਿਆਨੀ ਹਰਪ੍ਰੀਤ ਸਿੰਘ ਨੇ ਕੇਂਦਰ ਸਰਕਾਰ ਤੋਂ ਤੁਰੰਤ ਕਾਰਵਾਈ ਦੀ ਕੀਤੀ ਮੰਗ। ਆਪਣੇ ਪੱਤਰ ਵਿੱਚ ਗਿਆਨੀ ਹਰਪ੍ਰੀਤ ਸਿੰਘ ਨੇ ਪ੍ਰਧਾਨ ਮੰਤਰੀ ਦੇ ਟਵੀਟ ਦਾ ਦਿੱਤਾ ਹਵਾਲਾ, ਜਿਸ ਵਿੱਚ ਉਹਨਾਂ ਨੇ ਅਫਗਾਨਿਸਤਾਨ ਵਿੱਚ ਭੂਚਾਲ ਪੀੜਤਾਂ ਪ੍ਰਤੀ ਸੰਵੇਦਨਾ ਪ੍ਰਗਟ ਕੀਤੀ ਸੀ। ਟਵੀਟ ਦੇ ਜਵਾਬ ਵਿੱਚ ਉਹਨਾਂ ਨੇ ਲਿਖਿਆ ਕਿ ਪ੍ਰਧਾਨ ਮੰਤਰੀ ਜੀ, ਅਫਗਾਨਿਸਤਾਨ ਲਈ ਸੰਵੇਦਨਾ ਪ੍ਰਗਟ ਕਰਨਾ ਚੰਗਾ, ਪਰ ਪੰਜਾਬ ਵੀ ਇਸ ਦੇਸ਼ ਦਾ ਇੱਕ ਹਿੱਸਾ, ਜਿੱਥੇ ਪੰਦਰਾਂ ਸੌ ਪਿੰਡ ਅਤੇ ਤਿੰਨ ਲੱਖ ਲੋਕ ਹੋਏ ਨੇ ਪ੍ਰਭਾਵਿਤ।